ਸਾਨੂੰ ਸਾਡੀ ਕੋਈ ਫੈਮਿਲੀ ਪਲੈਨਿੰਗ ਦੇ ਵਿੱਚ ਪ੍ਰੋਗਰਾਮ ਅਧੀਨ PNDT committee ਦੇ ਤਹਿਤ ਉਹਨਾਂ ਨੂੰ ਕੋਈ ਸੂਚਨਾ ਮਿਲੀ ਸੀਗੀ ਕਿ ਕਿਸੇ ਤਰ੍ਹਾਂ ਦਾ ਕੋਈ ਸੈਕਸ ਡਿਟਰਮੀਨੇਸ਼ਨ ਪਾਤੜਾਂ ਸੁਨਾਮ ਦੇ ਆਲ ਦੁਆਲੇ ਹੁੰਦਾ ਹੈਗਾ। ਕੋਈ ਇਨਫਾਰਮਰ ਸੀਗੇ, ਇਹਨਾਂ ਦੇ ਅਥੈਂਟਿਕ ਇਨਫਾਰਮਰ ਹੁੰਦੇ ਨੇ, ਉਹਨਾਂ ਇਨਫਾਰਮਰਾਂ ਦੀ ਸੂਚਨਾ ਹੈ ਤੇ ਇੱਕ ਟੀਮ ਬਣਾਈ ਗਈ ਸੀ ਜ਼ਿਲ੍ਹਾ ਵੱਲੋਂ। ਜ਼ਿਲ੍ਹਾ ਪਰਿਵਾਰ ਭਲਾਈ ਅਫਸਰ ਦੀ ਦੇਖ ਰੇਖ ਦੇ ਵਿੱਚ ਉਹ ਟੀਮ ਉੱਥੇ ਗਈ ਸੀ। ਉਸ ਟੀਮ ਦੇ ਦੌਰਾਨ ਜਿਹੜਾ ਸਾਡਾ ਇੱਕ ਮੁਲਾਜ਼ਮ ਸੀਗਾ, ਉਸ ਟੀਮ ਦਾ ਮੈਂਬਰ ਸੀਗਾ, ਉਸ ਦੇ ਉੱਤੇ ਕੋਈ ਵਿਜ਼ੀਲੈਂਸ ਵਿਭਾਗ ਵੱਲੋਂ ਕਾਰਵਾਈ ਹੋਈ ਹੈ, ਜਿਹੜੀ ਕਿ ਸਾਨੂੰ ਬਹੁਤ ਲੇਟ ਪਤਾ ਲੱਗੀ ਹੈ। ਤਾਂ ਸਾਡਾ ਉਹ ਮੁਲਾਜ਼ਮ ਡਿਊਟੀ ਤੇ ਸੀਗਾ ਤੇ ਉਸ ਟੀਮ ਦਾ ਮੈਂਬਰ ਸੀਗਾ, ਜਿਹਦਾ ਕੰਮ ਸੀਗਾ ਉਸ ਦੀ ਜਿਹੜੇ ਛਾਪੇ ਦੇ ਵਿੱਚ ਜਾਣਾ ਸੀਗਾ। ਤਾਂ ਉਸ ਬਾਰੇ ਵੀ ਉਹ ਕਿੱਥੇ ਹੈ, ਉਹ 'ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ, ਕਿਉਂ ਕੀਤੀ ਗਈ ਹੈ, ਸਾਨੂੰ ਇਹਦੇ ਬਾਰੇ ਕੁਝ ਪਤਾ ਨਹੀਂ ਸੀਗਾ। ਸਾਨੂੰ ਬੜੀ ਲੇਟ ਪਤਾ ਲੱਗਿਆ ਇਸ ਗੱਲ ਬਾਰੇ। ਤਾਂ ਅਸੀਂ ਸਿਵਲ ਸਰਜਨ ਸਾਹਿਬ ਨੂੰ ਮਿਲੇ ਸੀ ਇਸੇ ਗੱਲ ਨੂੰ ਲੈ ਕੇ ਕਿ ਵੀ ਸਾਨੂੰ ਦੱਸਿਆ ਜਾਵੇ ਕਿ ਉਹਨੂੰ ਕਿਹੜੇ ਜੁਰਮਾਂ ਅਧੀਨ ਮਤਲਬ ਉਹਨੂੰ ਰੱਖਿਆ ਗਿਆ ਹੈਗਾ। ਅਸੀਂ ਇਸੇ ਮੈਮੋਰੈਂਡਮ ਨੂੰ ਲੈ ਕੇ ਹੁਣ ਮਿਲੇ ਸੀਗੇ ਤਾਂ ਸਿਵਲ ਸਰਜਨ ਸਾਹਿਬ ਨੇ ਸਾਨੂੰ ਭਰੋਸਾ ਦਿਵਾਇਆ ਕਿ ਸਿਹਤ ਮੰਤਰੀ ਪੰਜਾਬ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਜਿਹੜੇ ਇਨਵੋਲਵ ਜ਼ਿਲ੍ਹੇ ਨੇ, ਉਹਨਾਂ ਦੇ ਡਿਪਟੀ ਕਮਿਸ਼ਨਰ ਨੂੰ ਤੇ ਡਾਇਰੈਕਟਰ ਸਿਹਤ ਵਿਭਾਗ ਨੂੰ ਇਨਵੋਲਵ ਕਰਕੇ ਇਹ ਪਤਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਕਿਸ ਤਰ੍ਹਾਂ ਦੀ ਕਾਰਵਾਈ ਅਧੀਨ ਹੋਇਆ ਹੈ। ਤੇ ਅਸੀਂ ਸਿਵਲ ਸਰਜਨ ਸਾਹਿਬ ਨੂੰ ਇਹ ਦੱਸਿਆ ਕਿ ਸਾਡਾ ਉਹ ਮੁਲਾਜ਼ਮ ਟੀਮ ਦਾ ਮੈਂਬਰ ਹੋਣ ਕਰਕੇ ਉਹ ਸਾਨੂੰ ਵਾਪਸ ਜਲਦੀ ਤੋਂ ਜਲਦੀ ਚਾਹੀਦਾ ਹੈ, ਕਿਉਂਕਿ ਬਹੁਤ ਸੰਭਾਵਨਾ ਹੈ ਕਿ ਉਹ ਕਿਸੇ ਤਰ੍ਹਾਂ ਦੀ ਗਲਤਫਹਿਮੀ ਦਾ ਸ਼ਿਕਾਰ ਹੋ ਕੇ ਇਸ ਤਰ੍ਹਾਂ ਦੀ ਕੋਈ ਕਾਰਵਾਈ ਹੋਈ ਹੈ। ਸਾਨੂੰ ਕਲੀਅਰ ਕੀਤਾ ਜਾਵੇ ਵੀ ਕਿਹੜੀ ਕਾਰਵਾਈ ਅਧੀਨ ਉਹ ਹੈਗਾ ਤੇ ਸਾਨੂੰ ਉਹ ਵਾਪਸ ਚਾਹੀਦਾ, ਕਿਉਂਕਿ ਇਹ ਇਸ ਤਰ੍ਹਾਂ ਦੀਆਂ ਕਾਰਵਾਈਆਂ ਦੇ ਨਾਲ ਜਿਹੜੀਆਂ ਛਾਪਾ ਮਾਰੂ ਟੀਮਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਮੈਂਬਰ ਬਣਨਾ ਪਸੰਦ ਨਹੀਂ ਕਰਨਗੇ ਸਾਡੇ ਮੁਲਾਜ਼ਮ। ਇਸ ਕਰਕੇ ਇਹ ਮਨੋਬਲ ਤੋੜਨ ਵਾਲੀ ਗੱਲ ਹੈ ਤੇ ਇਹਦੇ ਤੇ ਜੋ ਵੀ ਕਾਰਵਾਈ ਪ੍ਰਤੱਖ ਰੂਪ ਵਿੱਚ ਸੱਚਾਈ ਨੂੰ ਸਾਹਮਣੇ ਰੱਖ ਕੇ ਬਣਦੀ ਹੈ, ਉਸ ਹਿਸਾਬ ਨਾਲ ਸਾਨੂੰ ਜਾਣੂ ਕੀਤਾ ਜਾਵੇ, ਨਹੀਂ ਤਾਂ ਅਸੀਂ ਅਗਲੇਰੀ ਕਾਰਵਾਈ ਲਈ ਅਸੀਂ ਕੰਮ ਬੰਦ ਕਰਨ ਬਾਰੇ।